ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਬਿਜਲੀ ਵਾਧੂ ਕਰ ਦਿੱਤੀ ਹੈ, ਬਿਜਲੀ ਸੰਕਟ ਖਤਮ ਕਰ ਦਿੱਤਾ ਹੈ। ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਸਭ ਨੂੰ ਬਿਜਲੀ ਵਾਧੂ ਆਉਂਦੀ ਹੈ, ਹੁਣ ਕੱਟ ਨਹੀਂ ਲੱਗਦੇ। ਔਰ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ, ਇਹ ਸਮਾਲਸਰ ਮੋਗਾ ਦੇ ਜਿਹੜੇ ਲੋਕ ਨੇ, ਇਹ ਸੜਕ ਦੇ ਉੱਪਰ ਮੇਨ ਰੋਡ ਜਾਮ ਕਰਕੇ ਬੈਠੇ ਨੇ। ਇੱਧਰ ਵੀ ਬੱਸਾਂ, ਵਹੀਕਲ ਸਾਹਮਣੇ ਖੜੇ ਨੇ ਔਰ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਵੱਡਾ ਜਾਮ ਲੱਗਾ ਹੈ। ਇਹ ਕਿਉਂ ਬੈਠੇ ਨੇ? ਇਹ ਕਹਿੰਦੇ ਨੇ ਕਿ ਸਾਡੇ ਬਿਜਲੀ ਨਹੀਂ ਆਉਂਦੀ, ਲਗਾਤਾਰ ਕੱਟ ਲੱਗਦੇ ਨੇ, ਸਾਡੀ ਕੋਈ ਸੁਣਦਾ ਨਹੀਂ ਹੈ। ਇਹ ਕਹਿੰਦੇ ਝੋਨਾ ਸਾਡਾ ਸੁੱਕਿਆ ਪਿਆ। ਔਰ ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ ਕਿਉਂਕਿ ਆ ਵੱਡੇ ਜਾਮ ਦੋਨੋਂ ਪਾਸੇ ਲੱਗੇ ਨੇ। ਬਾਈ ਜੀ, ਕੀ ਮਸਲਾ ਹੈ ਤੁਹਾਡਾ, ਕਿਉਂ ਤੁਸੀਂ ਸੜਕ ਤੇ ਜਾਮ ਲਾ ਕੇ ਬੈਠੇ ਹੋ?
ਬਾਈ ਜੀ, ਸਾਡਾ ਮਸਲਾ ਇਹ ਹੈ ਜੀ, ਜੋ ਭਗਵੰਤ ਸਰਕਾਰ ਬਣੀ ਸੀ ਉਦੋਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਕਿ ਬਿਜਲੀ ਛੱਡਾਂਗੇ, ਮੋਟਰਾਂ ਬੰਦ ਕਰਾ ਦਿਆਂਗੇ। ਮੋਟਰਾਂ ਬੰਦ ਕਰਾ ਦਿੱਤੀਆਂ ਜੀ, ਮੋਟਰਾਂ ਬੰਦ ਹੀ ਪਈਆਂ, ਲਾਈਟ ਆਉਂਦੀ ਨਹੀਂ। ਦੋ ਘੰਟੇ ਲਾਈਟ ਆਉਂਦੀ ਆ, ਪਾਵਰ ਕੱਟ ਆ ਗਿਆ ਜੀ। ਅੱਜ ਢਾਈ ਵਜੇ ਲਾਈਟ ਆਉਣੀ ਸੀ ਤੇ ਬਾਰਾਂ ਵਜੇ ਕਹਿੰਦੇ ਪਾਵਰ ਕੱਟ ਆ ਗਿਆ, ਚਾਰ ਵਜੇ ਲਾਈਟ ਚੱਲੂਗੀ, ਚਾਰ ਵਜੇ ਫਿਰ ਕਹਿੰਦੇ ਪਾਵਰ ਕੱਟ ਆ ਗਿਆ। ਦੋ ਜਾਂ ਤਿੰਨ ਘੰਟੇ ਲਾਈਟ ਆਉਂਦੀ, ਕਿਤੇ ਚਾਰ ਘੰਟੇ ਆਉਂਦੀ ਆ ਜੀ। ਕਹਿੰਦੇ ਅੱਠ ਘੰਟੇ ਲਾਈਟ ਛੱਡਦੇ, ਤਿੰਨ ਜਾਂ ਚਾਰ ਘੰਟੇ ਲਾਈਟ ਆਉਂਦੀ। ਝੋਨੇ ਵਾਹੁਣ ਨੂੰ ਤਿਆਰ ਹੋਏ ਬੈਠੇ ਆ, ਇੱਕ ਦੋ ਦਿਨਾਂ ਨਹੀਂ ਅਸੀਂ ਆਪਣੇ ਝੋਨੇ ਵਾਹ ਦਿਆਂਗੇ। ਇਹ ਪੰਜਾਬ ਸਰਕਾਰ ਦੇਖੇ ਜਾਂ ਕੋਈ ਵੀ ਦੇਖੇ, ਇਹ ਸਾਡੀ ਇਹ ਚ ਦੱਸੋ ਕੀ ਕਰੀਏ ਅਸੀਂ, ਕਿੱਥੇ ਜਾਈਏ ਹੁਣ ਅਸੀਂ, ਕਿੱਥੋਂ ਤੱਕ ਹੁਣ ਮਜਬੂਰ ਹੋ ਚੁੱਕੇ ਆ ਝੋਨੇ ਵਾਹੁਣ ਨੂੰ। ਜਾਂ ਤੁਸੀਂ ਸਾਡੇ ਨਾਲ ਚੱਲੋ ਖੇਤਾਂ 'ਚ, ਤੁਹਾਨੂੰ ਦਿਖਾ ਦਿੰਨੇ ਆ, ਝੋਨੇ 'ਚ ਪਾਣੀ ਹੈ ਨਹੀਂ, ਰੜੇ ਝੋਨੇ ਪਏ ਆ। ਚਾਰ ਚਾਰ ਘੰਟੇ ਲਾਈਟ ਨਾਲ ਅਸੀਂ ਕੀ ਕਰਾਂਗੇ? ਤਿੰਨ ਘੰਟੇ, ਚਾਰ ਘੰਟੇ, ਚਾਰਾਂ ਘੰਟੇ ਚੋਂ ਵੀ ਦੋ ਦੋ ਪਾਵਰ ਕੱਟ। ਦੋ ਘੰਟੇ ਲਾਈਟ ਆਈ, ਇੱਕ ਘੰਟਾ ਪਾਵਰ ਕੱਟ, ਦੋ ਘੰਟੇ ਲਾਈਟ ਆਈ, ਤਿੰਨ ਘੰਟੇ ਪਾਵਰ ਕੱਟ।
ਢਾਈ ਵਜੇ ਲਾਈਟ ਤੇ ਪਾਵਰ ਕੱਟ।
ਪਰ ਪਰ ਭਗਵੰਤ ਮਾਨ ਸਾਹਿਬ ਤਾਂ ਦੋ ਦਿਨ ਪਹਿਲਾਂ ਵੀ ਹਰਿਆਣੇ 'ਚ ਜਾ ਕੇ ਕਹਿ ਰਹੇ ਸੀ ਕਿ ਪੰਜਾਬ 'ਚ ਅਸੀਂ ਬਿਜਲੀ ਵਾਧੂ ਕਰ ਦਿੱਤੀ ਹੈ।
ਅਸੀਂ ਹੁਣ ਕਿੱਥੇ? ਉਹ ਜੀ ਹਰਿਆਣੇ 'ਚ ਜਾ ਕੇ ਕਹਿ ਰਹੇ ਆ ਨਾ, ਇੱਥੇ ਆ ਕੇ ਦੇਖਣ ਆਪਣੇ ਅੱਗੇ, ਆਪਣੇ ਇੱਥੇ ਗਰਾਊਂਡ 'ਚ ਆ ਕੇ ਦੇਖਣ। ਕਾਗਜ਼ਾਂ 'ਚ ਤਾਂ ਹਰ ਇੱਕ ਹੀ ਕਹਿ ਦਿੰਦਾ, ਉਸ ਟਾਈਮ ਤੇ ਉਹਨਾਂ ਨੇ ਕਹਿਤਾ, ਕਾਗਜ਼ਾਂ 'ਚ ਤਾਂ ਕਹੀ ਜਾਂਦੇ ਆ, ਆਪਣੇ ਗਰਾਊਂਡ 'ਚ ਆ ਕੇ ਦੇਖਣ ਵੀ ਕੀ ਹਾਲ ਹੈ ਆਪਣਾ, ਲੋਕਾਂ ਦਾ ਕੀ ਹਾਲ ਹੋਇਆ। ਇਹਨਾਂ ਦਾ ਹੁਣ ਦਿਲ ਤਾਂ ਨਹੀਂ ਕਰਦਾ ਇੱਥੇ ਆ ਕੇ ਸੜਕ, ਗਰਮ ਸੜਕ ਤੇ ਬੈਠਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ। ਇਹਨਾਂ ਦਾ ਕੰਮ ਬਹੁਤ ਪਿਆਰ ਦਾ, ਖੇਤਾਂ ਦਾ ਕੰਮ ਹੈ, ਪਰ ਮਜਬੂਰ ਹੋ ਕੇ ਬੈਠੇ ਆ ਕਿਉਂਕਿ ਝੋਨਾ ਵਾਹੁਣਾ ਪਊਗਾ ਕਿਸੇ ਨੇ ਮਾਮਲੇ ਤੇ ਜ਼ਮੀਨ ਲਈ।
ਤੁਸੀਂ ਤੁਸੀਂ ਕੋਈ ਸਰਕਾਰ ਦੇ ਕੋਈ ਐਮਐਲਏ ਜਾਂ ਅਫਸਰਾਂ ਦੇ ਧਿਆਨ 'ਚ ਲਿਆਂਦਾ ਮਸਲਾ?
ਉਹ ਕਈ ਵਾਰੀ ਜੀ ਬਹੁਤ ਵਾਰ ਗਏ ਆ ਜੀ, ਅਸੀਂ ਤਾਂ ਕਿੰਨੇ ਵਾਰ ਸੜਕ ਰੋਕੀ ਆ, ਅਸੀਂ ਤਾਂ ਰੋਡੇ ਤਾਂ ਡੇਲੀ ਚਲੇ ਹੀ ਜਾਂਦੇ ਆ ਜੀ, ਰੋਡੇ ਗ੍ਰਿਡ 'ਚ ਤਾਂ ਅਸੀਂ ਜਾਂਦੇ ਆ। ਉਹ ਕਹਿੰਦੇ ਉੱਪਰੋਂ ਆਰਡਰ ਹੈ, ਉੱਪਰੋਂ ਆਰਡਰ ਹੈ। ਨਾ ਕੋਈ ਸਾਡੇ ਨਾਲ ਗੱਲ ਕਰਦਾ, ਨਾ ਕੋਈ ਸਾਨੂੰ ਦੱਸਦਾ, ਨਾ ਕੋਈ ਪਤਾ ਲੱਗਦਾ ਕਦੋਂ ਲਾਈਟ ਆਉਣੀ, ਕੀ ਕਰਨਾ, ਅਸੀਂ ਕਿੱਥੇ ਜਾਈਏ। ਕੋਈ ਸੁਣਵਾਈ ਨਹੀਂ ਹੈ ਜੀ ਇਹ ਸਰਕਾਰ।
ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖੋ, ਇਹ ਪਿੰਡ ਦੇ ਲੋਕ ਨੇ, ਸੜਕ ਜਾਮ ਕਰਕੇ ਬੈਠੇ ਨੇ। ਇਹ ਕਹਿੰਦੇ ਨੇ ਕਿ ਲਾਈਟ ਨਹੀਂ ਆਉਂਦੀ, ਬਿਜਲੀ ਨਹੀਂ ਆਉਂਦੀ। ਇੱਕ ਪਾਸੇ ਪੰਜਾਬ ਸਰਕਾਰ ਦੇ ਵੱਡੇ ਦਾਅਵੇ ਨੇ ਬਿਜਲੀ ਸੰਬੰਧੀ ਬਈ ਬਿਜਲੀ ਬਹੁਤ ਆ ਰਹੀ ਹੈ, ਕੱਟ ਨਹੀਂ ਲੱਗ ਰਹੇ। ਔਰ ਇਹ ਵੱਡਾ ਜਿਹੜਾ ਰੋਡ ਹੈ, ਮੋਗਾ ਕੋਟਕਪੂਰਾ ਰੋਡ ਜਾਮ ਕਰਕੇ ਬੈਠੇ ਨੇ। ਹਾਂਜੀ ਬਾਈ ਜੀ, ਕਿੰਨੀ ਕੁ ਤੰਗੀ ਆ ਰਹੀ ਹੈ ਤੁਹਾਨੂੰ ਬਿਜਲੀ ਦੇ ਕੱਟਾਂ ਤੋਂ?
ਬਾਈ ਜੀ, ਤੰਗੀ ਆਖੀ ਦਾ ਕੀ ਆਖੀ, ਇੱਕ ਗੋਲੀਆਂ ਖਾਣ ਨੂੰ ਬੰਦੇ ਦਾ ਜੀ ਨਹੀਂ ਕਰਦਾ, ਗੋਲੀ ਖਾ ਕੇ ਮਰ ਜੇ। ਵਾਹਣਾ 'ਚ ਜਾ ਕੇ ਤੁਸੀਂ ਹਾਲ ਵੇਖੋ ਕੀ ਆ। ਗਰਾਊਂਡ ਲੈਵਲ ਤੇ ਗੱਲਾਂ ਹੋਰ ਆ, ਜਿਹੜਾ ਕੁਰਸੀ ਤੇ ਬਹਿ ਕੇ, ਅੰਦਰ ਬਹਿ ਕੇ, ਕਮਰੇ 'ਚ ਬਹਿ ਕੇ ਗੱਲਾਂ ਕਰਨੀਆਂ, ਉਹ ਗੱਲਾਂ 'ਚ ਫਰਕ ਬਹੁਤ ਹੁੰਦਾ। ਕਦੇ ਉਹਨੂੰ ਕਹ ਭਗਵੰਤ ਮਾਨ ਨੂੰ ਇਹ ਗੱਲ ਕਹੋ, ਉਹਨੂੰ ਕਹ ਤੁਸੀਂ ਆ ਕੇ ਸੜਕ ਵਾਹਣਾ ਜਾ ਕੇ ਵੇਖਿਆ ਕਿਸੇ ਦੇ ਪਾਣੀ ਹੈ ਕਿਸੇ ਦੇ ਜਾਂ ਕੀ ਹੈ ਕੁਛ ਕਿਸੇ ਦੇ? ਇਹ ਗੱਲਾਂ ਕਰਨਾ ਇਕੱਲਾ ਇਹ ਨਹੀਂ ਬਣਦਾ ਹੁੰਦਾ ਵੀ ਬਹੁਤ ਕੁਝ ਹੋਈ ਜਾਂਦਾ, ਸਾਨੂੰ ਸਰਕਾਰਾਂ ਆਹ ਦੇਤਾ ਜੀ, ਦੇ ਉਹ ਦੇਤਾ ਜੀ। ਹੁਣ ਤੱਕ ਕੀ ਦੇਤਾ ਸਰਕਾਰਾਂ ਨੇ? ਆ ਕਿ ਬਿਜਲੀ ਦੇਣੀ ਸੀ, ਪਿਛਲੇ ਸਾਲ ਮੀਂਹ ਜੋ ਜ਼ਿਆਦੇ ਪੈ ਗਏ ਚਾਰ, ਉਹਦੇ ਨੇ ਕਹਿਣ ਲੱਗੇ ਹਾਂਜੀ ਅਸੀਂ ਬਹੁਤ ਬਿਜਲੀ ਦੇ ਮੋਟਰਾਂ ਬੰਦ ਕਰਾਤੀਆਂ। ਐਤਕੀ ਵੇਖ ਲਓ ਆ ਕੇ, ਐਤਕੀ ਮੀਂਹ ਨਹੀਂ ਪਏ। ਐਤਕੀ ਐਤਕੀ ਇੱਕੇ ਸਾਲ 'ਚ ਇਹਨਾਂ ਦਾ ਜਲੂਸ ਨਿਕਲ ਗਏ। ਕਿੱਡੇ ਦਾਅਵੇ ਕਿੱਧਰ ਗਏ?
ਪਰ ਭਗਵੰਤ ਪਰ ਭਗਵੰਤ ਮਾਨ ਸਾਹਿਬ ਤਾਂ ਅੱਜ ਵੀ ਕਹਿ ਰਹੇ ਆ, ਹੁਣ ਵੀ ਕਹਿ ਰਹੇ ਸੀ ਦੋ ਦਿਨ ਪਹਿਲਾਂ ਵੀ ਮੋਟਰਾਂ ਬੰਦ ਕਰਾ ਕੇ ਝੋਨੇ ਲਾਉਣੇ ਸ਼ੁਰੂ ਕਰ ਦਿੱਤੇ ਨੇ ਲੋਕਾਂ ਨੇ।
ਬਾਈ ਜੀ? ਮੋਟਰਾਂ ਮੈਂ ਸ- ਮੰਨਦਾ ਤੁਹਾਡੀ ਗੱਲ, ਮੋਟਰਾਂ ਬੰਦ ਆ, ਲਾਈਟ ਨਹੀਂ ਉਹਦੀ, ਮੋਟਰ ਆਪੇ ਬੰਦ ਆ। ਉਹ ਸਾਡਾ ਤੱਤੀ ਤਵੀ ਵਰਗਾ ਦਾ ਥਾਂ ਜੇ ਤੇ ਬੈਠੇ ਆ ਤੇ ਹੱਥ ਰੱਖ ਕੇ ਦੋ ਮਿੰਟ ਨਹੀਂ ਬੈਠਾ ਜਾਂਦਾ ਤੇ ਸਾਡਾ ਲਾਲ ਹੋਏ ਪਏ ਸਾਡੇ ਅੱਗੇ ਪੁੱਛੋ। ਅਸੀਂ ਹੁਣ ਦੱਸੋ ਕਿੱਧਰ ਨੂੰ ਜਾਈਏ? ਅਸੀਂ ਮਾਰੀ ਦੇ ਇਹ ਕੰਮਾਂ ਤੇ ਆਏ ਆ, ਨਹੀਂ ਸਾਡਾ ਜੀ ਨਹੀਂ ਕਰਦਾ ਅਸੀਂ ਆਪਦਾ ਕੰਮ ਧੰਦਾ ਕਰੀਏ ਇੰਨੀ ਗਰਮੀ 'ਚ। ਮਾਰੀ ਦੇ ਨੂੰ ਸਾਨੂੰ ਇੱਥੇ ਆ ਕੇ ਬਹਿਣਾ ਪੈ ਗਿਆ ਮਜਬੂਰ ਹੋ ਕੇ ਜਮਾਂ। ਤੇ ਪਹਿਲਾਂ ਵੀ ਅਸੀਂ ਦੋ ਤਿੰਨ ਵਾਰ ਇਹਨਾਂ ਨੂੰ ਗ੍ਰੈਡ ਵਾਲਿਆਂ ਨੂੰ ਵੀ ਕਹਿ ਚੁੱਕੇ ਆ, ਐਸਡੀਐਮ ਸਾਹਿਬ ਤੱਕ ਵੀ ਜ- ਹੋਈ ਆ ਸਾਡੀ ਗੱਲ, ਵੀਡੀਓ ਸਾਡੇ ਕੋਲੇ ਪਈਆਂ। ਕਹਿੰਦੇ ਸੀ ਅਸੀਂ ਸੱਤ ਸੱਤ ਘੰਟੇ ਲਾਈਟ ਦੇਵਾਂਗੇ। ਅਸੀਂ ਆਖਿਆ ਤੁਸੀਂ ਸਾਢੇ ਸੱਤ, ਸੱਤ ਕੀ ਛੇ ਹੀ ਦੇ ਦਿਓ, ਲਗਾ ਕੰਟੀਨਿਊ ਦਿਓ। ਇਹ ਥੋੜੀ ਆ ਵੀ ਲਾਈਟ ਦੇਣੀ ਆ ਜੀ। ਢਾਈ ਵਜੇ ਲਾਈਟ ਚੱਲਣੀ ਸੀ, ਢਾਈ ਵਜੇ ਤੋਂ ਹੀ ਪਾਵਰ ਕੱਟ ਆ ਗਿਆ, ਚਾਰ ਵਜੇ ਚੱਲੂ, ਚਾਰ ਵਜੇ ਹੀ ਪਾਵਰ ਕੱਟ ਆ ਗਿਆ ਜੀ, ਅਗਲੇ ਹੁਕਮਾਂ ਤੱਕ ਸਾਢੇ ਪੰਜ ਹੋ ਗਏ, ਹਜੇ ਤੱਕ ਲਾਈਟ ਨਹੀਂ ਆਈ ਤੇ ਸਾਢੇ ਦਸ ਵਜੇ ਲਾਈਟ ਮੁੜ ਜਾਣੀ ਹੈ। ਦੱਸੋ ਕੀ ਕਰੋਗੇ ਹੁਣ? ਬੰਦਾ ਅੱਕਿਆ ਹੋਇਆ ਆ ਕੇ ਇੱਥੇ ਬਹਿੰਦਾ ਜੀ, ਕਿਸੇ ਦਾ ਜੀ ਨਹੀਂ ਕਰਦਾ ਵੀਰ ਜੀ, ਮਾਰੀ ਦੇ ਨੂੰ ਆ ਕੇ ਬੈਠੇ।
ਅੱਛਾ, ਤੁਹਾਡੇ ਕੋਲ, ਤੁਸੀਂ ਇੱਥੇ ਸੜਕ ਤੇ ਬੈਠੇ ਹੋ ਜਾਮ ਲਾ ਕੇ, ਤੁਹਾਡੇ ਕੋਲ ਕੋਈ ਅਧਿਕਾਰੀ ਬਿਜਲੀ ਬੋਰਡ ਦੇ ਜਾਂ ਜਾਂ ਕੋਈ ਪ੍ਰਸ਼ਾਸਨ ਦੇ ਆਏ ਆ?
ਹਜੇ ਤੱਕ ਕੋਈ ਨਹੀਂ ਆਇਆ ਸਾਡੇ ਕੋਲੇ, ਸਿਵਾਏ ਪ੍ਰਸ਼ਾਸਨ ਤੋਂ, ਸਮਾਲਸਰ ਥਾਣੇ ਤੋਂ, ਹੋਰ ਕੋਈ ਨਹੀਂ ਸਾਡੇ ਕੋਲ ਪਹੁੰਚਿਆ, ਨਾ ਕੋਈ ਬਿਜਲੀ ਬੋਰਡ ਦਾ, ਨਾ ਕੋਈ ਹੋਰ ਮਹਿਕਮੇ ਦਾ, ਹਜੇ ਤੱਕ ਨਹੀਂ।
ਤੁਸੀਂ ਤੁਸੀਂ ਦੇਖ ਸਕਦੇ ਹੋ ਲੰਬੇ ਜਾਮ ਦੋਨੋਂ ਪਾਸੇ ਮੋਗਾ ਕੋਟਕਪੂਰਾ ਰੋਡ ਤੇ ਲੱਗ ਚੁੱਕੇ ਨੇ, ਇੱਧਰ ਵੀ ਔਰ ਇੱਧਰ ਵੀ। ਔਰ ਇਸ ਟਾਈਮ ਬਹੁਤ ਜ਼ਿਆਦਾ ਗਰਮੀ ਹੈ, ਦੁਪਹਿਰ ਦਾ ਸਮਾਂ, ਔਰ ਇੱਧਰ ਪੁਲਿਸ ਅਧਿਕਾਰੀ ਖੜੇ ਨੇ, ਆਪਾਂ ਇਹਨਾਂ ਤੋਂ ਪੁੱਛਦੇ ਹਾਂ। ਬਾਈ ਜੀ, ਇਹ ਲੋਕ ਬੈਠੇ ਨੇ ਧਰਨਾ ਲਾ ਕੇ ਰੋਡ ਜਾਮ ਕਰਕੇ, ਕੋਈ ਤੁਹਾਡੇ ਵੱਲੋਂ ਕੋਈ ਇਹਨਾਂ ਨਾਲ ਗੱਲਬਾਤ ਹੋ ਰਹੀ ਜਾਂ ਕੋਈ ਪ੍ਰਸ਼ਾਸਨ ਦੇ, ਸਿਵਲ ਪ੍ਰਸ਼ਾਸਨ ਦੇ ਕੋਈ ਅਧਿਕਾਰੀ ਆ ਰਹੇ ਆ?
ਮੈਂ ਗੱਲਬਾਤ ਕਰ ਲਈ ਨਾ, ਐਸਡੀਐਮ ਸਾਹਿਬ ਨਾਲ ਕਰ ਲਈ, ਐਸਡੀਓ ਬਿਜਲੀ ਬੋਰਡ ਪਹੁੰਚ ਰਿਹਾ।
ਅੱਛਾ,
ਜਿਨ੍ਹਾਂ ਨੇ ਬਿਜਲੀ ਦੇ ਪੁਲਿਸ ਦਾ ਕੰਮ ਹੈ ਲੋਕਾਂ ਦੀ ਸੁਰੱਖਿਆ ਕਰਨਾ, ਬਿਜਲੀ ਦੇਣੀ ਡਿਪਾਰਟਮੈਂਟ ਬਿਜਲੀ ਡਿਪਾਰਟਮੈਂਟ ਦਾ ਕੰਮ ਹੈ। ਐਸਡੀਓ ਆ ਰਹੇ ਨੇ, ਮੇਰੀ ਗੱਲ ਹੋ ਗਈ।
ਤੁਸੀਂ ਤੁਸੀਂ ਕੋਈ ਇਹਨਾਂ ਦਾ ਜੋ ਸਿਵਲ ਪ੍ਰਸ਼ਾਸਨ ਦੇ ਧਿਆਨ 'ਚ ਮਸਲਾ ਲਿਆਂਦਾ ਕੋਈ, ਜਿਹੜੇ ਐਸਡੀਐਮ ਨੇ ਜਾਂ ਡੀਸੀ ਸਾਹਿਬ ਨੇ?
ਐਸਡੀਓ ਐਸਡੀਐਮ ਸਾਹਿਬ ਦੇ ਧਿਆਨ ਚ ਮੈਂ ਫਿਰ ਉਦੋਂ ਲਿਆਤਾ ਨਾਲ ਦੇ ਨਾਲ ਉਹ ਭੇਜ ਰਹੇ ਬਿਜਲੀ ਬੋਰਡ ਵਾਲੇ।
ਜੀ, ਜੀ।
ਆ ਤੁਸੀਂ ਸੁਣਿਆ ਕਿ ਜਿਹੜੇ ਪੁਲਿਸ ਅਧਿਕਾਰੀ ਨੇ, ਉਹ ਕਹਿ ਰਹੇ ਨੇ ਕਿ ਮੇਰੀ ਐਸਡੀਐਮ ਸਾਹਿਬ ਨਾਲ ਗੱਲ ਹੋ ਗਈ ਆ, ਉਹ ਇਹਨਾਂ ਕੋਲ ਆਉਣਗੇ। ਪਰ ਸਵਾਲ ਇਹ ਆ ਕਿ ਸਵਾਲ ਇਹਨਾਂ ਨਾਲ ਗੱਲ ਕਰਨ ਦਾ ਨਹੀਂ, ਸਵਾਲ ਇਹਨਾਂ ਦਾ ਮਸਲਾ ਹੱਲ ਕਰਨ ਦਾ। ਅੱਜ ਤੱਕ ਬਿਆਨ ਬਹੁਤ ਆ ਗਏ, ਭਰੋਸੇ ਬਹੁਤ ਆ ਗਏ, ਪਰ ਸੱਚਮੁੱਚ ਆਪਾਂ ਵੀ ਠੋਕ ਵਜਾ ਕੇ ਕਵਾਂਗੇ ਕਿ ਇਹ ਸ਼ੌਂਕ ਨੂੰ, ਚਾਅ ਨੂੰ ਇਹ ਤੱਤੀ ਸੜਕ ਤੇ ਨਹੀਂ ਬੈਠੇ, ਪੂਰਾ ਥੱਲਾ ਸੜਦਾ ਔਰ ਇਹ ਲੋਕ ਅੱਜ ਬੈਠੇ ਨੇ, ਤੰਗ ਹੋ ਕੇ ਬੈਠੇ ਨੇ। ਭਗਵੰਤ ਮਾਨ ਸਰਕਾਰ ਨੂੰ, ਉਹਦੇ ਅਧਿਕਾਰੀਆਂ ਨੂੰ, ਮੰਤਰੀਆਂ ਨੂੰ ਲਾਜ਼ਮੀ ਤੌਰ ਤੇ ਸਮੱਸਿਆ ਵੱਲ ਧਿਆਨ ਦੇਣਾ ਚਾਹੀਦਾ। ਮੈਂ ਬਿਜਲੀ ਬੋਰਡ ਦੇ ਅਧਿਕਾਰੀ ਐਸਡੀਓ ਬੇਅੰਤ ਸਿੰਘ ਜੀ ਪਹੁੰਚੇ ਨੇ। ਬੇਅੰਤ ਸਿੰਘ ਜੀ, ਇਹ ਲੋਕ ਇੱਥੇ ਸੜਕ ਦੇ ਉੱਪਰ ਜਾਮ ਕਰਕੇ ਬੈਠੇ ਨੇ, ਕਹਿੰਦੇ ਆ ਕੱਟ ਲੱਗ ਰਹੇ ਆ, ਬਿਜਲੀ ਨਹੀਂ ਆ ਰਹੀ, ਕੀ ਚੱਕਰ ਹੈ?
ਸਰ, ਇਸ ਤਰ੍ਹਾਂ ਸੀਗਾ ਵੀ ਸਾਡੇ ਜਿਹੜੇ ਦੋ ਜਨਰੇਟਿੰਗ ਸਟੇਸ਼ਨ ਹੈ ਥਰਮਲ, ਉਹ ਬੰਦ ਹੋਏ ਪਏ ਸੀਗੇ, ਜਿਹਦੇ ਨਾਲ ਸਥਿਤੀ ਹੈ ਜਿਹੜੀ ਸਪਲਾਈ ਦੀ ਮਾੜੀ ਹੋ ਗਈ। ਦੂਸਰਾ ਇਹ ਹੈ ਲੰਬਾ ਡਰਾਈ ਸੀਜ਼ਨ ਚੱਲ ਰਿਹਾ, ਜਿਹੜੀ ਡਿਮਾਂਡ ਦਾ ਤੇ ਪ੍ਰੋਡਕਸ਼ਨ ਦਾ ਗੈਪ ਬਹੁਤ ਜ਼ਿਆਦਾ ਹੈ। ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਪ੍ਰੋਡਕਸ਼ਨ ਵੀ ਘੱਟ ਹੋ ਰਹੀ ਬਿਜਲੀ ਦੀ?
ਪ੍ਰੋਡਕਸ਼ਨ ਤੇ ਪ੍ਰੋਡਕਸ਼ਨ ਤੇ ਡਿਮਾਂਡ, ਡਿਮਾਂਡ ਜਿਹੜੀ
ਮਤਲਬ ਬਿਜਲੀ ਬਿਜਲੀ ਜਿੰਨੀ ਚਾਹੀਦੀ ਆ ਉਦੋਂ ਪੈਦਾ ਘੱਟ ਹੋ ਰਹੀ ਹੈ, ਹਾਂਜੀ,
ਹੋ ਰਹੀ ਹੈ, ਘੱਟ ਹੋ ਰਹੀ ਹੈ। ਠੀਕ ਹੈ ਜੀ, ਤੇ ਉਹਦੇ ਕਰਕੇ ਪਾਵਰ ਕੱਟ ਲੱਗ ਰਹੇ ਸੀਗੇ। ਹੁਣ ਸਾਡੀ ਲਗਾਤਾਰ ਹੈ ਜਿਹੜੀ ਪੀਸੀ ਪਟਿਆਲਾ ਨਾਲ ਗੱਲ ਹੋ ਰਹੀ ਸੀਗੀ, ਚਿੱਠੀ ਪੱਤਰ ਵੀ ਹੋਇਆ ਉਹਨਾਂ ਨਾਲ। ਉਹਨਾਂ ਨੇ ਸਾਨੂੰ ਉੱਪਰੋਂ ਜਾਣਕਾਰੀ ਮਿਲੀ ਹੈ ਵੀ ਦੋ ਸਾਡੇ ਜਿਹੜੇ ਥਰਮਲ ਪਾਵਰ ਪਲਾਂਟ ਹੈ ਉਹ ਬੰਦ ਪਏ ਆ, ਜਿਨ੍ਹਾਂ ਕਰਕੇ ਜਿਹੜੇ ਥੋੜੀ ਹੈ ਜਿਹੜੀ ਪ੍ਰੋਬਲਮ ਆ ਗਈ ਹੈ। ਠੀਕ ਹੈ ਜੀ, ਇਸ ਵੇਲੇ ਇਹ ਜਿਹੜਾ ਸਿਸਟਮ ਹੈ ਜਿਹੜਾ ਸਾਡਾ ਸਹੀ ਚੱਲ ਪਿਆ। ਅਸੀਂ ਇਹ ਜਿਹੜੇ ਸਪਲਾਈ ਇਸ ਵੇਲੇ ਜਿਹੜੀ ਸ਼ਡਿਊਲ 'ਚ ਚੱਲ ਰਹੀ ਹੈ ਲੋਕਾਂ ਦੀ।
ਪਰ ਜਿਵੇਂ ਤੁਸੀਂ ਕਿਹਾ ਵੀ ਜਿੰਨੀ ਬਿਜਲੀ ਚਾਹੀਦੀ ਆ ਓਨੀ ਪ੍ਰੋਡਕਸ਼ਨ ਪੈਦਾਵਾਰ ਨਹੀਂ ਹੋ ਰਹੀ ਬਿਜਲੀ ਦੀ, ਪਰ ਭਗਵੰਤ ਮਾਨ ਸਰਕਾਰ ਕਹਿੰਦੀ ਵੀ ਅਸੀਂ ਬਿਜਲੀ ਵਾਧੂ ਕਰ ਦਿੱਤੀ ਹੈ।
ਸਰ, ਇਸ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ ਗਾ, ਇਸ ਬਾਰੇ ਨਹੀਂ ਮੈਂ ਕੁਝ ਕਹਿ ਸਕਦਾ। ਮੈਂ
ਮਤਲਬ ਤੁਹਾਡੇ ਕੋਲ ਬਿਜਲੀ ਦੀ ਸਪਲਾਈ ਪਿੱਛੋਂ ਘੱਟ ਆ ਰਹੀ ਹੈ।
ਨੈਚੁਰਲੀ ਇਹ ਜੀ ਕੱਟ ਹੀ ਤਾਂ ਲੱਗ ਰਹੇ ਆ ਨਾ, ਜੇ ਪੂਰੀ ਹੋਵੇ ਫਿਰ ਕੱਟ ਨਾ ਲੱਗਣ।
ਤੁਸੀਂ ਸੁਣਿਆ, ਐਸਡੀਓ ਬਿਜਲੀ ਦੇ ਬੇਅੰਤ ਸਿੰਘ ਜੀ ਕਹਿੰਦੇ ਨੇ ਕਿ ਪਿੱਛੋਂ ਬਿਜਲੀ ਦੀ ਪੈਦਾਵਾਰ ਘੱਟ ਹੈ ਤੇ ਅੱਗੇ ਮੰਗ ਵੱਧ ਹੈ, ਮਤਲਬ ਪ੍ਰੋਡਕਸ਼ਨ ਨਾਲੋਂ ਡਿਮਾਂਡ ਵੱਧ ਹੈ, ਇਸ ਕਰਕੇ ਉਹ ਕਹਿੰਦੇ ਨੇ ਕਿ ਬਿਜਲੀ ਦੇ ਕੱਟ ਲੱਗ ਰਹੇ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਸਰਕਾਰ ਦਾ ਦਾਅਵਾ ਹੈ ਕਿ ਬਿਜਲੀ ਅਸੀਂ ਵਾਧੂ ਕਰ ਦਿੱਤੀ ਹੈ। ਔਰ ਇੱਧਰ ਤੁਸੀਂ ਦੇਖ ਸਕਦੇ ਹੋ ਲੰਬਾ ਜਾਮ ਦੋਨੋਂ ਤਰਫ ਲੱਗਾ ਹੋਇਆ, ਪ੍ਰਸ਼ਾਸਨ ਆਪਣੇ ਪੱਧਰ ਤੋਂ ਟ੍ਰੈਫਿਕ ਨੂੰ ਡਾਈਵਰਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਨੇੜੇ
ਬਾਈ ਜੀ, ਜਿਹੜੀ ਖੇਤਾਂ ਦੀ ਸਪਲਾਈ ਹੈ, ਦਿਹਾਤੀ ਸਪਲਾਈ ਹੈ, ਸਮਾਲਸਰ ਤੋਂ ਚੱਲਦੀ ਹੈ, ਉਹ ਤਿੰਨ ਤੋਂ ਚਾਰ ਘੰਟੇ ਆਉਂਦੀ ਹੈ। ਜਦੋਂ ਨੂੰ ਪਾਣੀ ਕਿਆਰਾਂ ਦੇ ਵਿੱਚ ਪੈਣ ਲੱਗਦਾ ਹੈ, ਉਦੋਂ ਨੂੰ ਕੱਟ ਲੱਗ ਜਾਂਦਾ ਹੈ। ਜਦੋਂ ਅਸੀਂ ਇੱਥੇ ਗ੍ਰਿਡ ਦੇ ਵਿੱਚ ਫੋਨ ਕਰਦੇ ਹਾਂ, ਸਾਨੂੰ ਇਹ ਕਿਹਾ ਜਾਂਦਾ ਵੀ ਪਾਵਰ ਕੱਟ ਲੱਗ ਗਿਆ। ਪਾਵਰ ਕੱਟ ਇਸ ਤਰ੍ਹਾਂ ਕਹਿੰਦੇ ਆ ਵੀ ਜਿਵੇਂ ਰੱਬ ਦਾ ਭਾਣਾ ਮੰਨਣਾ ਹੋਵੇ ਵੀ ਪਾਵਰ ਕੱਟ ਲੱਗ ਗਿਆ, ਹੁਣ ਇਹਦਾ ਕੋਈ ਹੱਲ ਨਹੀਂ। ਜਦੋਂ ਅਸੀਂ ਐਸਡੀਓ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਗੱਲ ਵੱਸੋਂ ਬਾਹਰ ਹੈ। ਹੁਣ ਦੇਖੋ ਜੀ, ਫਿਰ ਵੱਸ ਕਿਹਦੇ ਹੈ? ਹੁਣ ਅਸੀਂ ਆਪਣੀ ਆਵਾਜ਼ ਭਗਵੰਤ ਮਾਨ ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਹਾਂ।
ਜਿਹੜੀ ਸਰਕਾਰ ਇਹ ਕਹਿ ਕੇ ਸੱਤਾ ਦੇ ਵਿੱਚ ਆਈ ਸੀ ਕਿ ਤੁਹਾਨੂੰ ਕੋਈ ਧਰਨਾ ਮੁਜ਼ਾਹਰਾ ਨਹੀਂ ਕਰਨਾ ਪੈਂਦਾ, ਤੁਹਾਨੂੰ ਅਸੀਂ ਸਰਪਲਸ ਸਪਲਾਈ ਦੇਵਾਂਗੇ, ਤੁਸੀਂ ਦਿਨੇ ਦਿਨੇ ਲਾਈਟ ਆਪਣਾ ਪਾਣੀ ਲਾਇਓ ਤੇ ਸ਼ਾਮ ਨੂੰ ਬੰਦ ਕਰਕੇ ਆ ਜਾਓ, ਪਰ ਉਹਦੇ ਉਲਟ ਕੀ ਹੋ ਰਿਹਾ ਹੈ? ਤਿੰਨ ਤੋਂ ਚਾਰ ਘੰਟੇ ਸਪਲਾਈ ਚੱਲ ਰਹੀ ਹੈ। ਸੋ ਸਾਡੀ ਇਹ ਮੰਗ ਹੈ ਕਿ ਅਸੀਂ ਅੱਤ ਦੀ ਗਰਮੀ ਦੇ ਵਿੱਚ ਬੈਠੇ ਹਾਂ, ਫਸਲਾਂ ਸਾਡੀਆਂ ਸੁੱਕ ਰਹੀਆਂ, ਸਾਨੂੰ ਨਿਰਵਿਘਨ ਸਪਲਾਈ ਦਿੱਤੀ ਜਾਵੇ ਤੇ ਸਾਨੂੰ ਇੱਥੇ ਬੈਠਣ ਦਾ ਕੋਈ ਸ਼ੌਂਕ ਨਹੀਂ। ਇਹ ਗੱਲ ਸਾਡੀ ਉੱਪਰ ਤੱਕ ਪਹੁੰਚਾਈ ਜਾਵੇ, ਇਹਨੂੰ ਹੀ ਸਾਡੀ ਬੇਨਤੀ ਹੈ। ਜੇ ਇਹ ਸਾਡੀ ਮੰਗ ਜਿਹੜੀ ਹੱਲ ਨਾ ਹੋਇਆ ਮਸਲਾ, ਤਾਂ ਅਸੀਂ ਵੱਡਾ ਸੰਘਰਸ਼ ਕਰਨ ਵਾਸਤੇ ਮਜਬੂਰ ਹੋਵਾਂਗੇ। ਉਹਦੇ ਲਈ ਜਿਹੜਾ ਇਹ ਪ੍ਰਸ਼ਾਸਨ ਤੇ ਸਰਕਾਰ ਜ਼ਿੰਮੇਵਾਰ ਹੋਊਗੀ। ਸਾਡੀ ਇੰਨੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਾਂ ਹੁਣ ਗੱਲ ਕਰਾਂਗੇ ਹਲਕੇ ਦੇ ਜਿਹੜੇ ਐਮਐਲਏ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਨਾਲ ਕਿ ਉਹ ਇਸ ਮਸਲੇ ਬਾਰੇ ਕੀ ਬੋਲਦੇ ਨੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ, ਮੇਰੇ ਨਾਲ ਕੈਮਰੇ ਤੇ ਜਗਮੀਤ ਸਿੰਘ। ਬਹੁਤ ਮਿਹਰਬਾਨੀ।